ਸੋ ਇੱਕ ਗੱਲ ਹੋਰ ਹੈ PCOD ਦੀ, ਆਪਾਂ ਕੁੜੀਆਂ ਨੂੰ ਕਈ ਵਾਰ ਛੇ ਛੇ ਮਹੀਨੇ ਤੱਕ ਪੀਰੀਅਡਸ ਨਹੀਂ ਹਟਦੇ, ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਜਦੋਂ ਮੋਟਾਪਾ ਆ ਜਾਂਦਾ ਹੈ, ਮੋਟਾਪੇ ਦੇ ਨਾਲ ਉਹਨੂੰ ਕੋਈ ਨਾ ਕੋਈ ਮਾਸ ਅੰਦਰ ਵੱਧ ਜਾਂਦਾ ਹੈ, ਉਸ ਦਾ ਕਾਰਨ, ਜਾਂ ਉਹਦਾ ਅਨੀਮੀਆ ਹੋ ਜਾਂਦਾ ਹੈ, ਖੂਨ ਘਟ ਜਾਂਦਾ ਹੈ, ਉਹਦਾ ਕਾਰਨ। ਇਸ ਤਰ੍ਹਾਂ ਦੇ ਬਹੁਤ ਸਾਰੇ ਕਾਰਨ ਨੇ ਜਿਹੜੇ ਉਹਨੂੰ ਇੱਕ ਰੋਗ ਵਿੱਚ ਗ੍ਰਸਤ ਕਰਦੇ।
ਅਨੀਮੀਆ ਦੀ ਤੁਸੀਂ ਗੱਲ ਕੀਤੀ ਹੈ, ਹਨਾ? ਮੈਂ ਦੇਖਿਆ ਕਿ PCOD ਵਿੱਚ ਖੂਨ ਨਹੀਂ ਬਣ ਰਿਹਾ, ਉਹ ਕਾਫੀ ਮੈਡੀਸਿਨਸ ਵਗੈਰਾ ਵੀ ਲੈਂਦੇ ਆ, ਉਹਦਾ PCOD ਦੇ ਵਿੱਚ ਕੀ ਰੋਲ ਹੈ ਕਿ ਖੂਨ ਨਾ ਬਣਨਾ?
ਜਦੋਂ ਖੂਨ ਨਹੀਂ ਬਣਦਾ, ਖੂਨ ਸਾਡੇ ਵਿੱਚ ਘਟ ਜਾਂਦਾ ਹੈ, ਤਾਂ ਸਾਡੇ ਮੈਂਸਸ ਰੁਕ ਜਾਂਦੇ ਹਨ, ਮੈਂਸਸ ਨਹੀਂ ਆਉਂਦੇ। ਪਰ ਮੈਂ ਕਹਿ ਸਕਦਾ ਕਿ ਹੋਰ ਪੈਥੀਆਂ ਵਿੱਚ ਅਨੀਮੀਆ ਨੂੰ ਠੀਕ ਕਰਨ ਦਾ ਪਰਮਾਨੈਂਟ ਕੋਈ ਇਲਾਜ ਨਹੀਂ, ਪਰੰਤੂ ਇਲੈਕਟ੍ਰੋਪੈਥੀ ਦੇ ਵਿੱਚ ਜਦੋਂ ਤੁਸੀਂ ਤਿੰਨ ਤੋਂ ਛੇ ਮਹੀਨੇ ਦਵਾਈ ਖਾਂਦੇ ਹੋ ਤਾਂ ਉਹਦਾ ਬਿਲਕੁਲ ਅਨੀਮੀਆ ਬਿਲਕੁਲ ਠੀਕ ਹੋ ਜਾਂਦਾ ਹੈ, ਉਹਨੂੰ ਮੈਂਸਸ ਆਉਣੇ ਸ਼ੁਰੂ ਹੋ ਜਾਂਦੇ ਹਨ।
ਸੋ ਤੁਸੀਂ ਕਿਹਾ ਕਿ ਤਿੰਨ ਤੋਂ ਛੇ ਮਹੀਨੇ ਦੇ ਅੰਦਰ ਅੰਦਰ, ਹੈ ਨਾ, ਕਿੰਨੇ ਗ੍ਰਾਮ ਖੂਨ ਵੱਧਦਾ ਹੈ? ਕਿੰਨੇ ਕੁ ਤੁਸੀਂ ਮਤਲਬ ਗਾਰੰਟੀ ਦੇ ਸਕਦੇ ਹੋ ਕਿ ਇੰਨੇ ਗ੍ਰਾਮ ਉਸ ਦੇ ਵਿੱਚ ਖੂਨ ਵੱਧ ਜਾਏਗਾ? ਕਿਉਂਕਿ ਖੂਨ ਘੱਟ ਬੜੀ ਜਲਦੀ ਜਾਂਦਾ, ਵਧਣਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ।
ਖੂਨ ਵਧਣ ਦੇ ਰਿਜ਼ਲਟ ਤੁਹਾਨੂੰ ਪੰਦਰਾਂ ਦਿਨਾਂ ਵਿੱਚ ਮਿਲਣੇ ਸ਼ੁਰੂ ਹੋ ਜਾਣਗੇ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਕਈ ਵਾਰ ਅੱਜ ਕੱਲ੍ਹ ਪੇਸ਼ੈਂਟ ਆਉਂਦੇ ਹਨ ਜਿਨ੍ਹਾਂ ਦਾ ਖੂਨ ਕਹਿੰਦਾ ਵੀ ਛੇ ਗ੍ਰਾਮ ਹੈ ਮੇਰੇ 'ਚ ਤਾਂ ਸਾਢੇ ਪੰਜ ਗ੍ਰਾਮ ਹੈ, ਤਾਂ ਮੈਂ ਹੈਰਾਨ ਹੁੰਨਾ ਕਈ ਵਾਰ ਪੰਜ ਸੱਤ ਦਿਨਾਂ ਵਿੱਚ ਉਹਨਾਂ ਦਾ ਖੂਨ ਇੱਕ ਦੋ ਗ੍ਰਾਮ ਵੱਧ ਜਾਂਦਾ ਹੈ। ਇਹ ਮਤਲਬ ਇਲੈਕਟ੍ਰੋਪੈਥੀ ਦਾ ਮਤਲਬ ਕੀ ਹੈ ਵੀ ਬਿਜਲੀ ਦੀ ਤਰ੍ਹਾਂ ਕੰਮ ਕਰਨਾ, ਨੈਗੇਟਿਵ ਅਤੇ ਪੋਜ਼ਿਟਿਵ ਦੋ ਚੀਜ਼ਾਂ ਨੇ ਸਾਡੇ ਸਰੀਰ ਵਿੱਚ। ਇਸੇ ਤਰ੍ਹਾਂ ਸਾਡਾ ਸਰੀਰ ਵੀ ਨੈਗੇਟਿਵ ਤੇ ਪੋਜ਼ਿਟਿਵ ਹੈ। ਲੱਕ ਤੋਂ ਉੱਪਰ ਸਾਡਾ ਸਰੀਰ ਪੋਜ਼ਿਟਿਵ, ਲੱਕ ਤੋਂ ਥੱਲੇ ਨੈਗੇਟਿਵ। ਸੱਜੀ ਸੱਜਾ ਪਾਸਾ ਰਾਈਟ ਸਾਈਡ ਸਾਡਾ ਪੋਜ਼ਿਟਿਵ ਅਤੇ ਖੱਬਾ ਪਾਸਾ ਨੈਗੇਟਿਵ। ਸਾਡੇ ਮੈਟੀ ਸਾਹਿਬ ਨੇ, ਮੈਂ ਹੈਰਾਨ ਆ ਵੀ ਉਹਨਾਂ ਨੇ ਅਜਿਹੀ ਖੋਜ ਕੀਤੀ ਕਿ ਸਾਡੇ ਸਰੀਰ ਨੂੰ ਨੈਗੇਟਿਵ ਅਤੇ ਪੋਜ਼ਿਟਿਵ ਵਿੱਚ ਬਦਲ ਕੇ ਉਸੇ ਤਰ੍ਹਾਂ ਮੈਡੀਸਨ ਨੂੰ ਵੀ ਪੋਜ਼ਿਟਿਵ ਅਤੇ ਨੈਗੇਟਿਵ ਵਿੱਚ ਬਦਲ ਦਿੱਤਾ। ਜੇ ਰੋਗ ਪੋਜ਼ਿਟਿਵ ਆਉਂਦਾ ਹੈ, ਜਿਸ ਤਰ੍ਹਾਂ ਇੱਕ ਲੱਖ ਬੁਖਾਰ ਆਇਆ, ਉਹਨੂੰ ਕਾਂਬਾ ਚੜ ਗਿਆ, ਉਹ ਤਪਣ ਲੱਗ ਗਿਆ, ਰੋਗ ਪੋਜ਼ਿਟਿਵ, ਉੱਥੇ ਨੈਗੇਟਿਵ ਮੈਡੀਸਨ ਦਿਓ ਤਾਂ ਉਹ ਤੁਰੰਤ ਠੀਕ ਹੋ ਜਾਂਦਾ ਹੈ। ਇਸੇ ਤਰ੍ਹਾਂ ਨੈਗੇਟਿਵ ਰੋਗ ਜੋ ਅਸੀਂ ਕਹਿੰਦੇ ਵੀ ਪੁਰਾਣਾ ਰੋਗ ਹੋ ਗਿਆ, ਬਾਹਲਾ ਪੁਰਾਣਾ ਹੋ ਗਿਆ ਰੋਗ, ਉਹਨੂੰ ਅਸੀਂ ਕਹਿੰਦੇ ਹਾਂ ਨੈਗੇਟਿਵ, ਉੱਥੇ ਪੋਜ਼ਿਟਿਵ ਮੈਡੀਸਨ ਦਿਓ, ਰੋਗ ਬਹੁਤ ਜਲਦੀ ਠੀਕ ਹੋ ਜਾਂਦਾ ਹੈ। ਪਰੰਤੂ ਸਮਝਣ ਦੀ ਲੋੜ ਹੈ ਨੈਗੇਟਿਵ ਤੇ ਪੋਜ਼ਿਟਿਵ ਕੀ ਕੰਮ ਕਰਦੇ ਨੇ, ਕਿਵੇਂ ਹੈ।